मैं अमृतसर ही पोस्टेड हा ਅਕੀ ਕੀ ਕਹਿਣਾ ਚਾਹੋਗੇ ਦੀਵਾਲੀ ਮੌਕੇ ਬੰਦੀ ਛੋੜ ਦਿਵਸ ਮੌਕੇ ਆਤਿਸ਼ਬਾਜੀ ਦਾ ਨਜ਼ਾਰਾ ਦੇਖਣ ਆਏ ਜੀ ਕਿਸ ਤਰੀਕੇ ਨਾਲ ਬੰਦੀ ਛੋੜ ਦਿਵਸ ਤੇ ਸਾਰੇ ਸਮੂਹ ਜਗਤ ਦੇ ਸੰਗਤਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਵਧਾਈਆਂ ਜੀ ਅਤੇ ਆਉਣ ਵਾਲੇ ਸਮੇਂ ਵਿੱਚ ਸਾਡਾ ਪੰਜਾਬ ਸਾਡਾ ਭਾਰਤ ਹੋਰ ਤਰੱਕੀਆਂ ਕਰੇ ਅਤੇ ਗੁਰੂ ਰਾਮਦਾਸ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ ਕਿ ਕੁਛ ਤਰੀਕੇ ਦਾ ਨਜ਼ਾਰਾ ਲੱਗਾ ਕਿਉਂਕਿ ਵੱਡੀ ਗਿਣਤੀ ਚ ਸੰਗਤ ਜੋ ਹੈ ਉਹ ਇੱਥੇ ਦੀਵਾਲੀ ਹੈ ਤੇ ਬੰਦੀ ਛੋੜ ਦਿਵਸ ਤੇ ਆਤਿਸ਼ਬਾਜ਼ੀ ਦੇਖਣ ਆਏ ਆ ਅਸੀਂ ਉ체ਚਿਤ ਤੌਰ ਤੇ ਆਤਿਸ਼ਬਾਜ਼ੀ ਹੀ ਦੇਖਣ ਆਏ ਆ ਇਸ ਵਾਰ ਕਿਉਂਕਿ ਜੋ ਗੁਰੂ ਰਾਮਦਾਸ ਦੇ ਘਰ ਤੇ ਖੁਸ਼ੀਆਂ ਨੇ ਉਹ ਸਭ ਨੂੰ ਮਿਲਣ ਇਸ ਕਰਕੇ ਅਸੀਂ ਇੱਥੇ ਆਏ ਕੀ ਕਹਿਣਾ ਚਾਹੋਗੇ ਕੀ ਉਪਦੇਸ਼ ਕੀ ਮਿਲਦਾ ਹੈ ਕਿਉਂਕਿ ਐਸੇ ਐਸ ਤਵਾਜੂ ਦੇਖਦੇ ਨਾ ਕਿ ਉਪਦੇਸ਼ ਮਿਲਦਾ ਹੈ ਅਸਲ ਸੀ ਬਾਜੀ ਤਾਂ ਅਸਲ ਸੀ ਸੂਹ ਸਾਧ ਸੰਗਤ ਨੂੰ ਇਕੱਠਾ ਕਰਨ ਵਾਸਤੇ ਆ ਅਸਲ ਤਾਂ ਗੁਰਮਤ ਜੋ ਗੁਰਮਤ ਕਹਿੰਦੀ ਹੈ ਉਹਦੇ ਅਨਸਾਰ ਚੱਲੀਏ ਇਹ ਸਦਾ ਜ਼ਰੂਰੀ ਹੈ ਜੀ ਸਮਝਦੇ ਹਾਂ ਕਿ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਸਾਨੂੰ ਦੇ ਦਿੱਤਾ ਸਮਝਾਇਦਾ ਕਿ ਸਾਰੇ ਨੂੰ ਕੁਰਸੀ ਉਪਦੇਸ਼ੀ ਚੱਲਣਾ ਚਾਹੀਦਾ ਜੀ ਜੀ ਗੁਰੂ ਸਾਹਿਬ ਨੇ ਜੋ ਬੰਦੀ ਛੋੜ ਦਿਵਸ ਤੇ ਗੁਰੂ ਸਾਹਿਬ ਨੇ ਜਿਹੜਾ ਸਾਰਿਆਂ ਨੂੰ ਸਨੇਹਾ ਦਿੱਤਾ ਉਹ ਸਾਰਿਆਂ ਨੂੰ ਸੇ ਚੱਲਣ ਦੀ ਲੋੜ ਹੈ ਆਜ ਸਾਡੀ ਖਲਾਸੀ ਹੋ ਸਕੇ ਤੁਹਾਡੇ ਛੋਟੇ ਛੋਟੇ ਬੱਚੇ ਵੀ ਨਾਲ ਨੇ ਜੀ ਸਪੈਸ਼ਲ ਤੌਰ ਤੇ ਲਿਆਇਓ ਕਿ ਤਖਤਾਨ ਮਾਸਿਕ ਕਿਸ ਤਰ੍ਹਾਂ ਜੀ ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਵੀ ਗੁਰੂ ਘਰ ਦੇ ਨਾਲ ਜੁੜੇ ਤੇ ਪਤਾ ਲੱਗੇ ਕਿ ਸਾਡੇ ਗੁਰੂ ਸਾਹਿਬਾਨ ਨੇ ਸਾਡੇ ਲਈ ਕੀ ਕੁਝ ਕੀਤਾ ਦੇਸੀ ਅਗੇ ਕੀ ਚੱਲ ਰਿਹਾ ਵਾ ਵਾਹਿਗੁਰੂ ਜੀ ਕੀ ਫਤਿਹ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਦਰਬਾਰ ਸਾਹਿਬ ਵਿਖੇ ਅੱਜ ਬੰਦੀ ਛੋਟ ਦੇਸੀ ਜਿਹੜਾ ਵਾ ਹਰ ਸਾਲ ਦੀ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਹਿਬ ਜੀ ਦਰਬਾਰ ਸਾਹਿਬ ਵੱਲੋਂ ਵੱਡੀ ਪੱਧਰ ਤੇ ਜਿਹੜਾ ਮਨਾਇਆ ਗਿਆ ਵਾ ਇਸ ਦੌਰਾਨ ਲੱਖਾਂ ਦੀ ਤعداد ਦੇ ਵਿੱਚ ਸੰਗਤਾਂ ਨੇ ਹਾਜ਼ਰੀ ਭਰ ਕੇ ਆਪਣੇ ਪਰਿਵਾਰਾਂ ਸਮੇਤ ਜੀਵਨਾ ਸਫਲ ਕੀਤਾ ਵਾ ਅਰਾਧਾ ਸਾਭ ਜੀ ਦੇ ਪਾਰ ਦੇ ਭੂਗਤੋਂ ਉਪਰੰਤ ਦੀਪਮਾਲਾ ਦੀਪਮਾਲਾ ਤੋਂ ਪਰੰਤ ਜਿਹੜਾ ਆਤਿਸ਼ਬਾਜੀ ਦਾ ਅਲੋਕਿਕ ਨਾਰਾ ਪਰਿਵਾਰਾਂ ਸਵੇਤ ਸੰਗਤਾਂ ਨੇ ਦੇਖ ਕੇ ਹਾਈਰੀ ਭਰ ਕੇ ਜਿੰਮ ਸਫਲਾ ਕੀਤਾ ਐ ਐਸਪੀਸੀ ਨੇ ਕਿਸ ਤਰੀਕੇ ਨਾਲ ਪ੍ਰਬੰਧ ਕੀਆ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸਚਕਾਨ ਸ਼੍ਰੀ ਹਰਮੰਦਰ ਸਾਹਿਬ ਦੇ ਪ੍ਰਬੰਧ ਵੱਲੋਂ ਹਰ ਸਾਲ ਦੀ ਤਰ੍ਹਾਂ ਸੰਗਤਾਂ ਲਈ ਪੂਸ਼ਤਾ ਪ੍ਰਬੰਧ ਕੀਤੇ ਗਏ ਔਰ ਵਧੀਆ ਗੁਰੂ ਮਹਾਰਾਜ ਦੇ ਪਰਿਵਾਰਾਂ ਸਵੇਤ ਹਾਈਰੀ ਭਰ ਕੇ ਜਿੰਮ ਸਫਲਾ ਕੀਤਾ ਤੁਸੀਂ ਸੰਗਤ ਕਿੰਨੀ ਗਈ ਇਸ ਵਾਰ ਲੱਖਾਂ ਦੀ ਤਦਾਦ ਦੇ ਵਿੱਚ ਜਿਹੜੀ ਆ ਸੰਗਤ ਜਿਹੜੀ ਆ ਹਰ ਸਾਲ ਦੀ ਤਰ੍ਹਾਂ ਪਹੁੰਚੇ ਮੇਰਾ ਨਾਮ ਪੱਤ ਸ਼ਰਮਾ ਜੇ ਕਿਹ ਕਹਿਣਾ ਚਾਹੋਗੇ ਅ ਅੱਜ ਦੇ ਤੁਸੀਂ ਦੀਵਾਲੀ ਮੌਕੇ ਇੱਥੇ ਪਹੁੰਚੇ ਜੇ ਕਿਸ ਤਰੀਕੇ ਨਾਲ ਅਨੁਭਵ ਜਿਸ ਤਰ੍ਹਾਂ ਤੁਹਾਨੂੰ ਵੀ ਪਤਾ ਸਭ ਨੂੰ ਪਤਾ ਹੈ ਕਿ ਧਾਰ ਰੋਟੀ ਘਰ ਦੀ ਦੀਵਾਲੀ ਅੰਬਰਸਰ ਦੀ ਦੇਸ਼ ਦੇ ਦੇਸ਼ ਤੋਂ ਸੰਗਤਾਂ ਜਿਹੜੀਆਂ 6 ਨਵੰਬਰ ਸਰ ਪਹੁੰਚਦੀ ਹੈ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈਗਾ ਤਾਂ ਅਸੀਂ ਵਿਸ਼ੇ ਤਿਆਰੀਆਂ ਕਰ ਰਹੇ ਸੀਗੇ ਤੁਹਾਨੂੰ ਡੀਕ ਸੀ ਕਦੋਂ ਜਿਹੜੀਆਂ ਆਤਿਸ਼ਬਾਜੀ ਹੋਵੇਗੀ ਤੇ ਜਦੋਂ ਆਤਿਸ਼ਬਾਜੀ ਹੋਈ ਕਹਿੰਦੇ ਆ ਨਾ ਕਿ ਜੇਕਰ ਕਿਸੇ ਨੇ ਧਰਤੀ ਵਿੱਚ ਸਵਰਗ ਵੇਖਣਾ ਉਹ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਨਤਮਸਤਕ ਹੋਵੇ ਤੇ ਅਸੀਂ 10 ਮਿੰਟ ਨਜ਼ਾਰਾ ਸੀਗਾ ਆ ਮੈਂ ਕਹਿੰਦਾ ਮੇਰਾ ਇਨਾ ਮੇਰਾ ਮੰਤਰ ਮੁਕਤ ਹੋ ਗਿਆ ਮੇਰਾ ਧਿਆਨ ਹੀ ਸੀਗਾ ਮੈਂ ਵਾਇਕੁਰੂ ਦਾ ਜਾਪ ਕਰਦਾ ਪਏ ਦੂਜੇ ਪਾਸੇ ਆਤੇ ਪਾ ਚੀ ਨਜ਼ਾਰਾ ਉਹ ਵੇਖ ਰਿਹਾ ਸੀਗਾ ਬਾਕੀ ਸੰਗਤਾਂ ਜਿਹੜੀਆਂ ਪੂਜੀਆ ਸ਼੍ਰੀ ਦਰਬਾਰ ਸਾਹਿਬ ਮੇਰੇ ਤੋਂ ਇਲਾਵਾ ਉਨ੍ਹਾਂ ਦੇ ਵੱਲੋਂ ਦੀਪਮਾਲਾ ਕੀਤੀ ਜਾ ਰਹੀ ਹੈ ਕਿ ਉਹਦੇ ਦੀਵੇ ਜਿਹੜੇ ਆ ਉਹ ਚਲਾਏ ਜਾ ਰਹੇ ਹੈ ਕਿ ਤੇ ਹਰ ਕੋਈ ਆਪਣੇ ਫੋਨ ਦੇ ਕੈਮਰੇ ਦੇ ਜਿਹੜੀ ਆ ਤਸਵੀਰਾਂ ਜਿਹੜੀਆਂ ਸੀਗਾ ਤਸਬਾਚ ਦੀ ਉਹ ਕੈਦ ਕਰ ਰਹੇ ਨੇ ਦੂਜੇ ਪਾਸੇ ਜਿਹੜਾ ਕਿਦਾਂ ਜਥੇਦਾਰ ਸਾਹਿਬ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਗ੍ਰੀਨ ਪਟਾਕੇ ਜਿਹੜੇ ਚਲਾ ਲੈ ਚਾਹਦੇ ਕਿਉਂਕਿ ਅਸੀਂ ਪਹਿਲੇ ਵੇਖੀ ਜਦੋਂ ਆ ਤਸਬਾਚ ਹੁੰਦੀ ਸੀ ਕਾਫੀ ਪ੍ਰਦੂਸ਼ਣ ਹੁੰਦਾ ਸੀਗਾ ਪਰ ਇਸ ਵਾਰ ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰਦੂਸ਼ਣ ਨਹੀਂ ਆ ਧੂਆ ਬਿਲਕੁਲ ਘੱਟ ਹੈਗਾ ਕਿਸੇ ਤਰ੍ਹਾਂ ਦਾ ਵੀ ਕੋਈ ਆਮ ਲੋਕਾਂ ਨੂੰ ਜਾਂ ਜਾਂ ਜੀਵ ਜੰਤੂਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ ਕਿਉਂਕਿ ਧੂਆ ਬੜ